ਹੈਂਡੀਕੈਪਡ ਭਰਾਵਾਂ ਵਾਸਤੇ, ਭੈਣਾਂ ਵਾਸਤੇ ਸਮਾਨ ਆਇਆ ਹੋਇਆ ਹੈ, ਟਰਾਈਸਾਈਕਲ, ਇਲੈਕਟ੍ਰੋਨਿਕ, ਨਾਨ ਇਲੈਕਟ੍ਰੋਨਿਕ ਤੇ ਖੁੰਡੀਆਂ ਬਜ਼ੁਰਗਾਂ ਵਾਸਤੇ, ਸਰਵਾਈਕਲ ਦੇ ਪੱਟੇ, ਉਹ ਜਿਹੜਾ ਗਲ 'ਚ ਪਾਉਂਦੇ ਆ, ਉਹ ਆਇਆ ਹੋਇਆ ਹੈ। ਬਜ਼ੁਰਗਾਂ ਵਾਸਤੇ ਲੱਕ ਦੇ ਉੱਤੇ ਬੰਨ੍ਹਣ ਵਾਸਤੇ ਜਿਹੜੀ ਬੈਲਟ ਹੁੰਦੀ ਹੈ ਤੇ ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖਦੀ ਹੈ, ਉਹ ਵਾਲੀਆਂ ਬੈਲਟਾਂ, ਗੋਡਿਆਂ ਦੇ ਕਵਰ ਜਿਹੜੇ ਜਿਨ੍ਹਾਂ ਦੇ ਗੋਡੇ ਦੁਖਦੇ ਆ ਉਹਨਾਂ ਦੇ, ਬਜ਼ੁਰਗਾਂ ਵਾਸਤੇ ਹੈਂਡੀਕੈਪਡ ਖੁੰਡੀਆਂ, ਬਹੁਤ ਕੁਝ ਆਇਆ ਹੋਇਆ ਸਮਾਨ ਜੋ ਵੀ ਆਪਾਂ ਨੂੰ ਚਾਹੀਦਾ ਹੈ। ਇਹ ਜਿਹੜਾ ਬਜ਼ੁਰਗਾਂ ਵਾਲਾ ਸਮਾਨ ਹੈ, ਇਹ 60 ਸਾਲ ਤੋਂ ਉੱਪਰ ਦੇ ਬਜ਼ੁਰਗਾਂ ਵਾਸਤੇ ਹੈ। ਤੇ ਹੈਂਡੀਕੈਪਡ ਜਿਹੜੇ, ਉਹਨਾਂ ਨੂੰ ਤਾਂ ਤੁਹਾਨੂੰ ਪਤਾ ਵੀ ਚਲੋ ਕੋਈ ਵੀ ਏਜ ਹੋਵੇ, ਬਸ ਹੈਂਡੀਕੈਪਡ ਬਜ਼ੁਰਗਾਂ ਵਾਸਤੇ ਜਿਨ੍ਹਾਂ ਨੂੰ ਸਮਾਨ ਚਾਹੀਦਾ ਹੈ, ਉਹ ਸਿਰਫ ਜਿਹੜੇ ਤਾਂ ਹੈਂਡੀਕੈਪਡ ਹੈ, ਉਹ ਆਪਣਾ ਆਧਾਰ ਕਾਰਡ ਤੇ ਆਪਣਾ ਜਿਹੜਾ ਸਰਟੀਫਿਕੇਟ ਹੈ ਹੈਂਡੀਕੈਪਡ ਦਾ, ਵੀ ਕਿੰਨੇ ਪਰਸੈਂਟ ਅੰਗਹੀਣ ਹੈ, ਇੱਕ ਉਹ ਵਾਲਾ ਤੇ ਆਧਾਰ ਕਾਰਡ। ਤੇ ਬਜ਼ੁਰਗਾਂ ਵਾਸਤੇ ਜਿਨ੍ਹਾਂ ਨੂੰ ਲੱਕ ਵਾਲੀਆਂ ਬੈਲਟਾਂ, ਗਰਦਨ ਵਾਲੇ ਕਵਰ ਚਾਹੀਦੇ ਆ, ਉਹਨਾਂ ਨੂੰ ਸਿਰਫ ਆਧਾਰ ਕਾਰਡ, ਜਿਹੜੇ ਸਰਵਾਈਕਲ ਵਾਸਤੇ ਹੁੰਦੇ ਆ, ਗਰਦਨ ਤੇ ਲਾਉਣ ਵਾਲੇ, ਸਿਰਫ ਆਧਾਰ ਕਾਰਡ ਚਾਹੀਦਾ ਹੈ, ਹੋਰ ਕੁਝ ਨਹੀਂ ਚਾਹੀਦਾ। ਜਦੋਂ ਮਰਜ਼ੀ ਤੁਸੀਂ ਆਓ, ਸਿਰਫ ਇੱਕ ਛੁੱਟੀ ਵਾਲੇ ਦਿਨ ਤੇ ਸ਼ਨੀਵਾਰ ਐਤਵਾਰ ਨੂੰ ਨਹੀਂ ਆਉਣਾ। ਤੇ ਆਉਣਾ ਕਿੱਥੇ ਹੈ? ਆਉਣਾ ਹੈ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਬਿਲਡਿੰਗ ਦੇ ਵਿੱਚ, ਆਰੇ ਵਾਲੀ ਰੋਡ ਤੇ, ਫਰੀਦਕੋਟ। ਸ਼ਨੀਵਾਰ, ਐਤਵਾਰ ਤੇ ਛੁੱਟੀ ਵਾਲੇ ਦਿਨ ਨਹੀਂ ਆਉਣਾ, ਬਾਕੀ ਜਿਸ ਦਿਨ ਮਰਜ਼ੀ ਆਓ। ਤੇ ਇੱਕ ਗੱਲ ਮੇਨ ਹੈ ਜਿਹੜੀ ਤੁਹਾਨੂੰ ਕਹਿਣ ਲੱਗਿਆ, ਚਾਹੇ ਸਾਈਕਲਾਂ 35-35, 40-40 ਹਜ਼ਾਰ ਦੀਆਂ ਐ, ਮਹਿੰਗਾ ਸਮਾਨ ਹੈ ਸਾਰਾ ਹੀ, ਪਰ ਤੁਸੀਂ ਰੁਪਈਆ ਨਹੀਂ ਕਿਸੇ ਨੂੰ ਵੀ ਦੇਣਾ। ਇਹ ਬਿਲਕੁਲ ਫ੍ਰੀ ਹੈ, 100% ਫ੍ਰੀ ਹੈ। ਜੇ ਕੋਈ ਪੈਸੇ ਮੰਗੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਨੂੰ ਫੋਨ ਕਰਨ ਦੀ ਲੋੜ ਨਹੀਂ, ਸਿੱਧਾ ਦਫ਼ਤਰ ਜਾਓ, ਉੱਥੇ ਆਪਣੇ ਆਧਾਰ ਕਾਰਡ ਲੈ ਕੇ ਜਾਓ ਤੇ ਜਾ ਕੇ ਆਪਣਾ ਸਮਾਨ ਲੈ ਲਓ। ਕਿਸੇ ਨੂੰ ਕੋਈ ਰੁਪਈਆ ਨਹੀਂ ਦੇਣਾ। ਇਹ ਫਰੀਦਕੋਟ ਦੇ ਬਾਹਰ ਦੇ ਜ਼ਿਲ੍ਹਿਆਂ ਵਾਸਤੇ ਵੀ ਹੈ, ਕੋਈ ਵੀ ਬੰਦਾ ਆ ਕੇ ਲੈ ਸਕਦਾ, ਵੀਰ ਭੈਣ ਭਰਾ। ਹੈਂਡੀਕੈਪਡ ਭਰਾਵਾਂ ਵਾਸਤੇ, ਭੈਣਾਂ ਵਾਸਤੇ ਸਮਾਨ ਆਇਆ ਹੋਇਆ ਹੈ, ਟਰਾਈਸਾਈਕਲ, ਇਲੈਕਟ੍ਰੋਨਿਕ, ਨਾਨ ਇਲੈਕਟ੍ਰੋਨਿਕ ਤੇ ਖੁੰਡੀਆਂ ਬਜ਼ੁਰਗਾਂ ਵਾਸਤੇ, ਸਰਵਾਈਕਲ ਦੇ ਪੱਟੇ, ਉਹ ਜਿਹੜਾ ਗਲ 'ਚ ਪਾਉਂਦੇ ਆ, ਉਹ ਆਇਆ ਹੋਇਆ ਹੈ। ਬਜ਼ੁਰਗਾਂ ਵਾਸਤੇ ਲੱਕ ਦੇ ਉੱਤੇ ਬੰਨ੍ਹਣ ਵਾਸਤੇ ਜਿਹੜੀ ਬੈਲਟ ਹੁੰਦੀ ਹੈ ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖਦੀ ਹੈ, ਉਹ ਵਾਲੀਆਂ ਬੈਲਟਾਂ, ਗੋਡਿਆਂ ਦੇ ਕਵਰ, ਜਿਹੜੇ ਜਿਨ੍ਹਾਂ ਦੇ ਗੋਡੇ ਦੁਖਦੇ ਆ ਉਹਨਾਂ ਦੇ, ਬਜ਼ੁਰਗਾਂ ਵਾਸਤੇ, ਹੈਂਡੀਕੈਪਟ ਖੁੰਡੀਆਂ, ਬਹੁਤ ਕੁਝ ਆਇਆ ਹੋਇਆ ਸਮਾਨ ਜੋ ਵੀ ਆਪਾਂ ਨੂੰ ਚਾਹੀਦਾ ਹੈ। ਇਹ ਜਿਹੜਾ ਬਜ਼ੁਰਗਾਂ ਵਾਲਾ ਸਮਾਨ ਹੈ, ਇਹ 60 ਸਾਲ ਤੋਂ ਉੱਪਰ ਦੇ ਬਜ਼ੁਰਗਾਂ ਵਾਸਤੇ ਹੈ। ਤੇ ਹੈਂਡੀਕੈਪਟ ਹੈ ਜਿਹੜੇ, ਉਹਨਾਂ ਨੂੰ ਤਾਂ ਤੁਹਾਨੂੰ ਪਤਾ ਵੀ ਚਲੋ ਕੋਈ ਵੀ ਏਜ ਹੋਵੇ, ਬਸ ਹੈਂਡੀਕੈਪਟ ਔਰ ਬਜ਼ੁਰਗਾਂ ਵਾਸਤੇ ਜਿਨ੍ਹਾਂ ਨੂੰ ਸਮਾਨ ਚਾਹੀਦਾ ਹੈ, ਉਹ ਸਿਰਫ ਜਿਹੜੇ ਤਾਂ ਹੈਂਡੀਕੈਪਟ ਹੈ, ਉਹ ਆਪਣਾ ਆਧਾਰ ਕਾਰਡ ਤੇ ਆਪਣਾ ਜਿਹੜਾ ਸਰਟੀਫਿਕੇਟ ਹੈ ਹੈਂਡੀਕੈਪਟ ਦਾ, ਵੀ ਕਿੰਨੇ ਪਰਸੈਂਟ ਅੰਗਹੀਣ ਹੈ, ਇੱਕ ਉਹ ਵਾਲਾ ਤੇ ਆਧਾਰ ਕਾਰਡ। ਤੇ ਬਜ਼ੁਰਗਾਂ ਵਾਸਤੇ ਜਿਨ੍ਹਾਂ ਨੂੰ ਲੱਕ ਵਾਲੀਆਂ ਬੈਲਟਾਂ, ਗਰਦਨ ਵਾਲੇ ਕਵਰ ਚਾਹੀਦੇ ਆ, ਉਹਨਾਂ ਨੂੰ ਸਿਰਫ ਆਧਾਰ ਕਾਰਡ, ਜਿਹੜੇ ਸਰਵਾਈਕਲ ਵਾਸਤੇ ਹੁੰਦੇ ਆ, ਗਰਦਨ ਤੇ ਲਾਉਣ ਵਾਲੇ, ਸਿਰਫ ਆਧਾਰ ਕਾਰਡ ਚਾਹੀਦਾ ਹੈ, ਹੋਰ ਕੁਝ ਨਹੀਂ ਚਾਹੀਦਾ। ਜਦੋਂ ਮਰਜ਼ੀ ਤੁਸੀਂ ਆਓ, ਸਿਰਫ ਇੱਕ ਛੁੱਟੀ ਵਾਲੇ ਦਿਨ ਤੇ ਸ਼ਨੀਵਾਰ ਐਤਵਾਰ ਨੂੰ ਨਹੀਂ ਆਉਣਾ। ਤੇ ਆਉਣਾ ਕਿੱਥੇ ਹੈ? ਆਉਣਾ ਹੈ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਬਿਲਡਿੰਗ ਦੇ ਵਿੱਚ, ਆਰੇ ਵਾਲੀ ਰੋਡ ਤੇ, ਫਰੀਦਕੋਟ। ਸ਼ਨੀਵਾਰ ਐਤਵਾਰ ਤੇ ਛੁੱਟੀ ਵਾਲੇ ਦਿਨ ਨਹੀਂ ਆਉਣਾ, ਬਾਕੀ ਜਿਸ ਦਿਨ ਮਰਜ਼ੀ ਆਓ। ਤੇ ਇੱਕ ਗੱਲ ਮੇਨ ਹੈ ਜਿਹੜੀ ਤੁਹਾਨੂੰ ਕਹਿਣ ਲੱਗਿਆ, ਚਾਹੇ ਸਾਈਕਲਾਂ 35-35, 40-40 ਹਜ਼ਾਰ ਦੀਆਂ ਹੈ, ਮਹਿੰਗਾ ਸਮਾਨ ਹੈ ਸਾਰਾ ਹੀ, ਪਰ ਤੁਸੀਂ ਰੁਪਈਆ ਨਹੀਂ ਕਿਸੇ ਨੂੰ ਵੀ ਦੇਣਾ। ਇਹ ਬਿਲਕੁਲ ਫ੍ਰੀ ਹੈ, 100% ਫ੍ਰੀ ਹੈ। ਜੇ ਕੋਈ ਪੈਸੇ ਮੰਗੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਨੂੰ ਫੋਨ ਕਰਨ ਦੀ ਲੋੜ ਨਹੀਂ, ਸਿੱਧਾ ਦਫ਼ਤਰ ਜਾਓ, ਉੱਥੇ ਆਪਣੇ ਆਧਾਰ ਕਾਰਡ ਲੈ ਕੇ ਜਾਓ ਤੇ ਜਾ ਕੇ ਆਪਣਾ ਸਮਾਨ ਲੈ ਲਓ। ਕਿਸੇ ਨੂੰ ਕੋਈ ਰੁਪਈਆ ਨਹੀਂ ਦੇਣਾ। ਇਹ ਫਰੀਦਕੋਟ ਦੇ ਬਾਹਰ ਦੇ ਜ਼ਿਲ੍ਹਿਆਂ ਵਾਸਤੇ ਵੀ ਹੈ, ਕੋਈ ਵੀ ਬੰਦਾ ਆ ਕੇ ਲੈ ਸਕਦਾ, ਵੀਰ ਭੈਣ ਭਰਾ।